ਸਤਿਕਾਰਯੋਗ ਮੇਰੇ ਸਾਬਕ ਸੈਨਿਕ ਸਾਥੀ ਤੇ ਭੈਣਾਂ ਤੇ ਹੋਰ ਕਿਸਾਨ ਆਗੂ ਤੇ ਵਰਕਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 3 ਦਿਨਾਂ ਤੋਂ ਇੱਥੇ ਬਾਠ ਪਰਿਵਾਰ ਦੇ ਪਰਿਵਾਰ ਤੇ ਪੁਲਿਸ ਵੱਲੋਂ ਕੀਤੇ ਤਸ਼ੱਦਦ ਦੇ ਖਿਲਾਫ ਸਾਬਕਾ ਸੈਨਿਕ ਤੇ ਹੋਰ ਵੱਖ-ਵੱਖ ਜਥੇਬੰਦੀਆਂ ਇਨਸਾਫ ਲੈਣ ਦੇ ਲਈ ਇਕੱਠੇ ਹੋਏ ਆ। ਇਹ ਇੱਥੇ ਸਾਥੀ ਬੋਲ ਕੇ ਜਾਂਦੇ ਆ ਤੇ ਭਗਵੰਤ ਮਾਨ ਦੀ ਸਰਕਾਰ ਕਹੇ ਜੀ ਆ ਤੇ ਕਿਹੋ ਜਿਹੀ ਸਰਕਾਰ ਹੋਵੇ ਤੇ ਕਿਹੋ ਜਿਹੇ ਹੋਰ ਮੰਤਰੀ ਬਣਨ, ਤੇ ਗੱਲ ਲੋਕਾਂ ਦੇ ਚਿਹਰੇ ਜਾਂ ਲੋਕਾਂ ਦੀਆਂ ਪੱਗਾਂ ਬਦਲਣ ਨਾਲ, ਸਰਕਾਰਾਂ ਬਦਲ ਕੇ ਲੈ ਕੇ ਆਉਣ ਨਾਲ ਫਰਕ ਨਹੀਂ ਪੈਂਦਾ। ਇਸ ਪੰਜਾਬ ਦੀ ਧਰਤੀ ਤੇ ਨਹੀਂ, ਭਾਰਤ ਦੀ ਧਰਤੀ ਤੇ ਸਾਰੀਆਂ ਸਟੇਟਾਂ ਦੇ ਵਿੱਚ ਕਿਤੇ ਨਹੀਂ ਕਿਸੇ ਨੂੰ ਦੇਖਿਆ ਜਾਂਦਾ ਕਿ ਇਹ ਮਿਲਟਰੀ ਦੇ ਲੋਕ ਆ ਜਾਂ ਮਿਲਟਰੀਆਂ ਦਾ ਪਰਿਵਾਰ ਆ ਜਾਂ ਕਿਸੇ ਹੋਰ ਕਿਸੇ ਗਰੀਬ ਦਾ ਪਰਿਵਾਰ ਆ ਜਾਂ ਕੋਈ ਆਪਦੇ ਹੱਕ ਮੰਗਦੇ ਆ। ਤੇ ਭਰਾਵੋ, ਇੱਥੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਪਿਛਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਕੱਲੇ ਕੱਲੇ ਪਰਿਵਾਰ ਦੇ ਅੱਗੇ ਦੋ ਦੋ ਮਿਲਟਰੀ ਦੇ, ਦੋ ਦੋ ਪੁਲਿਸ ਦੇ ਬੰਦੇ ਖੜਾ ਕੇ ਤੇ ਉਹਨਾਂ ਦੇ ਨੌਜਵਾਨਾਂ ਨੂੰ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਅੱਤਵਾਦੀ ਕਹਿ ਕੇ ਮੁਕਾਇਆ ਤੇ ਉਹਨਾਂ ਦੇ 8-8 9-9 ਸਾਲ ਦੇ ਬੱਚੇ ਚੁੱਕ ਕੇ ਦੇਸ਼ ਦੀਆਂ ਦੂਜੀਆਂ ਜੇਲ੍ਹਾਂ ਦੇ ਵਿੱਚ ਕਿਵੇਂ ਭੇਜਿਆ। ਤੇ ਅੱਜ ਤੁਸੀਂ ਮਨੀਪੁਰ ਦੇ ਵਿੱਚ ਜਾ ਕੇ ਦੇਖ ਲਓ ਤੇ ਕੁਝ ਮਹੀਨੇ ਪਹਿਲਾਂ ਇੱਕ ਮਿਲਟਰੀ ਅਫਸਰ ਦੀ ਔਰਤ ਦੇ ਨਾਲ ਉਸ ਦੇ ਸਾਹਮਣੇ ਕਿਵੇਂ ਬਲਾਤਕਾਰ ਕਰਕੇ ਉਸ ਨੂੰ ਮਾਰਿਆ ਗਿਆ। ਇਹ ਇਕੱਲੇ ਪੰਜਾਬ ਦੀ ਕਹਾਣੀਆਂ ਨਹੀਂ, ਇਹ ਉਦੋਂ ਠੀਕ ਲੱਗੂਗਾ ਜਿਵੇਂ ਅੱਜ ਸਾਡੇ ਸਾਬਕਾ ਸੈਨਿਕ ਇਸ ਮੈਦਾਨ ਦੇ ਵਿੱਚ ਖੜੇ ਆ। ਜੇ ਸੱਚੀ ਮੁੱਚੀ ਕਿਤੇ ਡਿਊਟੀ ਕਰਨ ਵਾਲੇ ਕਰਨਲ ਸਾਹਿਬ ਦੇ ਬਰਾਬਰ ਦਾ ਕੋਈ ਅਧਿਕਾਰੀ, ਜੇ ਇੱਕ ਵੀ ਅਧਿਕਾਰੀ ਇਹ ਕਹਿ ਦਿੰਦਾ ਕਿ ਤੁਸੀਂ ਸਾਡੇ ਨਾਲ ਨਿਆਂ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਇਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ। ਇਹ ਸੀਬੀਆਈ ਜਾਂਚ ਕੀ, ਇਹ ਇਹਨਾਂ ਦੀ ਜਾਂਚ ਦਾ ਕੀ, ਇਹਨਾਂ ਨੂੰ ਹੁਣ ਨੂੰ ਕਦੋਂ ਦੇ ਪੁੱਠੇ ਟੰਗੇ ਹੁੰਦੇ। ਪਰ ਜਿਵੇਂ ਆ 4 ਦਿਨ ਪਹਿਲਾਂ ਕਿਸਾਨਾਂ ਦੇ ਮੋਰਚੇ ਕਿਵੇਂ ਉਹਨਾਂ ਨੇ ਉਖਾੜੇ ਆ ਤੇ ਕਿਵੇਂ ਚੌੜੇ ਉਹ ਦੱਸਦੇ ਆ, ਤੇ ਉੱਥੋਂ ਸਾਰਾ ਸਮਾਨ ਆ ਜਿਹੜਾ 1 ਸਾਲ ਤੋਂ ਵੱਧ ਸਮੇਂ ਤੋਂ ਲੋਕਾਂ ਨੇ ਤਿਲ ਤਿਲ ਇਕੱਠਾ ਕਰਕੇ ਇੱਕ ਘਰ ਵਸਾ ਕੇ ਉੱਥੇ ਬੈਠੇ ਆਪਦੀਆਂ ਮੰਗਾਂ ਮਨਾਉਣ ਦੇ ਲਈ, ਤੇ ਇਹਨਾਂ ਨੇ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਘਰਾਂ ਨੂੰ ਉਜਾੜਿਆ ਤੇ ਕਿਵੇਂ ਉਸ ਟਰੈਕਟਰ ਤੇ ਟਰਾਲੀਆਂ ਕਿਵੇਂ ਲੈ ਕੇ ਆਪਦੇ ਆਪਦੇ ਘਰਾਂ ਜਾ ਵੜੇ। ਇੱਥੋਂ ਦੇ ਪੁਲਿਸ ਅਫਸਰਾਂ ਦੇ ਕਹਿ ਲਓ ਵੀ ਮੁਲਾਜ਼ੇਦਾਰ, ਉਹਨਾਂ ਦਾ ਭਾਈਚਾਰਾ, ਇੱਥੋਂ ਦੇ ਮੰਤਰੀਆਂ ਦਾ ਭਾਈਚਾਰਾ, ਇੱਥੋਂ ਦੇ ਸਰਪੰਚ ਪੰਚ ਉੱਥੋਂ ਕਿਵੇਂ ਸੈਂਕੜਿਆਂ ਦੀ ਗਿਣਤੀ 'ਚ ਟਰਾਲੀਆਂ ਲੈ ਕੇ ਆਪਦੇ ਆਪਦੇ ਘਰਾਂ ਨੂੰ ਲੈ ਕੇ ਚਲੇ ਗਏ। ਤੇ ਅੱਜ ਜਿਹੜਾ ਗੁਰਲਾਲ ਘਨੌਰ MLA ਆ, ਤੇ ਜਦੋਂ ਉਹਦੀ ਕਰਤੂਤਾਂ ਨੰਗੀਆਂ ਹੁੰਦੀਆਂ ਨੇ ਤਾਂ ਉਹ ਕਿਵੇਂ ਚੀਕਾਂ ਮਾਰਦਾ ਤੇ ਪੂਰੇ ਪੁਆਧ ਨੂੰ ਇਸ ਪਾਸੇ ਲੈ ਜਾਂਦਾ ਕਿ ਪੁਆਧ ਦੇ ਲੋਕ ਇਹੋ ਜਿਹਾ ਹੇਰਾ ਫੇਰੀਆਂ ਨਹੀਂ ਕਰਦੇ। ਤੇ ਫਿਰ 100 ਜਿਹੜੀ 20 ਟਰਾਲੀ ਹੈ ਸ਼ੰਭੂ ਮੋਰਚੇ ਤੋਂ ਇਕੱਲੇ ਤੋਂ ਗਈ ਹੈ, ਤੇ ਫਿਰ ਉਹ ਕਿੱਥੇ ਗਈ ਹੈ? ਸੋ ਇਹ ਜਿਹੜੀਆਂ ਚੀਜ਼ਾਂ ਨੇ ਭਰਾਵੋ, ਸਾਨੂੰ ਇਹਨਾਂ ਬਾਰੇ ਸੋਚਣਾ ਪੈਣਾ, ਇਹ ਇੱਕ ਲੀਕ ਕੱਢਣੀ ਪੈਣੀ ਆ। ਇੱਕ ਪਾਸੇ ਪੀੜਤ ਲੋਕ ਹੋਣਗੇ ਤੇ ਦੂਜੇ ਪਾਸੇ ਆ ਹੋਣਗੇ। ਸੱਚੀ ਮੁੱਚੀ ਇਨਸਾਫ ਦੀ ਕਿਰਨ ਉਦੋਂ ਹੋਊਗੀ ਜਦੋਂ ਸਾਡੇ ਇਹਨਾਂ ਅਫਸਰਾਂ ਦੀਆਂ ਸੰਗੀਨਾਂ ਦੇ ਮੂੰਹਾਂ ਮਹਿਲਾਂ ਵੱਲ ਹੋਣਗੇ। ਇਹ ਅੱਜ ਇੱਥੇ ਇੱਕ ਭਾਵੇਂ ਐਡੀ ਕੁ ਗੱਲ ਲੱਗਦੀ ਆ, ਪੰਜਾਬ ਦੇ ਵਿੱਚ ਜਿੰਨੀਆਂ ਸਰਕਾਰਾਂ ਆਈਆਂ ਨੇ ਸਾਰਿਆਂ ਨੇ ਸਾਡੇ ਲੋਕਾਂ ਤੇ ਅਤਿਆਚਾਰ ਕੀਤੇ ਆ। ਪ੍ਰਕਾਸ਼ ਸਿੰਘ ਬਾਦਲ ਨੇ 70 ਨੌਜਵਾਨ ਜਿਉਂਦੇ ਭੱਠਿਆਂ ਦੇ ਵਿੱਚ ਸਾੜਿਆ, ਰਿਕਾਰਡ ਬੋਲਦਾ। ਤੇ ਬੇਅੰਤ ਬੁੱਚੜ ਨੇ 25,000 ਨੌਜਵਾਨਾਂ ਦੀਆਂ ਲਾਸ਼ਾਂ ਅਣਪਛਾਤੀਆਂ ਕਹਿ ਕੇ ਕਿਵੇਂ ਸਾੜੀਆਂ ਨੇ, ਤੇ ਉਹਨਾਂ ਨੂੰ ਉਜਾਗਰ ਕਰਨ ਦੇ ਲਈ ਜਸਵੰਤ ਖਾਲੜੇ ਨੂੰ ਕਿਵੇਂ ਕੋਹ ਕੋਹ ਕੇ ਮਾਰ ਕੇ ਦਰਿਆਵਾਂ ਦੇ ਵਿੱਚ ਸੁੱਟਿਆ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਭਰਾਵੋ, ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਸ ਸਟੇਜ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਠੀਕ ਆ, ਸਾਡੀ ਹਾਜ਼ਰੀ ਫਿਲਹਾਲ ਘੱਟ ਆ ਕਿਉਂਕਿ ਸਾਡੇ ਸਾਰੇ ਪ੍ਰੋਗਰਾਮ ਨੇ, ਕਾਫੀ ਪ੍ਰੋਗਰਾਮ ਸਾਡੇ ਆ ਮੋਰਚੇ ਜਿਹੜੇ ਬਾਹਰ ਬਾਰਡਰਾਂ ਤੇ ਲੱਗੇ ਹੋਏ ਸੀ, ਤੇ ਇੱਕ ਸਾਡਾ ਮੋਰਚਾ ਪਟਿਆਲੇ ਦਾ ਭਾਦਸੋਂ ਸ਼ਹਿਰ ਦੇ ਵਿੱਚ ਇੱਕ ਯੈਸ ਬੈਂਕ ਨੇ ਕਿਸਾਨ ਨਾਲ ਠੱਗੀ ਮਾਰੀ ਆ, ਉੱਥੇ 8 ਦਿਨ ਹੋ ਗਏ ਮੋਰਚਾ ਲੱਗਿਆ। ਥਾਣੇਦਾਰ ਸਾਨੂੰ ਦਬਕੇ ਮਾਰ ਦਿੰਦਾ, ਪਰ ਬੈਂਕ ਅਧਿਕਾਰੀ ਜਿਨ੍ਹਾਂ ਨੇ ਠੱਗੀ ਮਾਰੀ ਆ ਉਹ ਉਹਨਾਂ ਦੇ ਨਾਲ ਘਿਓ ਖਿਚੜੀ ਬੈਠੇ ਉੱਥੇ ਖਾਂਦੇ ਆ ਤੇ ਪੀਂਦੇ ਆ ਥਾਣੇ ਦੇ ਵਿੱਚ। ਸੋ ਸਾਡੀ ਇੰਨੀ ਕੁ ਮਜਬੂਰੀ ਆ, ਪਰ ਫੇਰ ਵੀ ਜੇ ਕਿਤੇ ਕੋਈ ਕਾਲ ਆਉਂਦੀ ਆ ਸਾਂਝੀ ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹਦੇ 'ਚ ਆਪਦੇ ਬਲਬੂਤੇ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।